ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰ, ਕੀ ਨਾਮ ਹੈ ਤੁਹਾਡਾ ਜੀ?
ਅ, ਮੈਂ ਭਗਵੰਤ ਭਠੇਜਾ, ਜ਼ਿਲ੍ਹਾ ਅ, ਸੰਰਕਸ਼ਕ, ਗਵਰਨਮੈਂਟ ਟੀਚਰ ਯੂਨੀਅਨ ਫਾਜ਼ਿਲਕਾ। ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਸਾਂਝੇ ਤੌਰ ਤੇ ਗਵਰਨਮੈਂਟ ਟੀਚਰ ਯੂਨੀਅਨ ਤੇ ਮਿਡ ਡੇ ਮੀਲ ਵਰਕਰ ਯੂਨੀਅਨ, ਸਫਾਈ ਸੇਵਕ ਯੂਨੀਅਨ ਵੱਲੋਂ ਕੀਤੀ ਗਈ ਹੈ। ਅੱਜ ਦੀ ਮੀਟਿੰਗ ਦਾ ਸਾਡਾ ਜਿਹੜਾ ਮੁੱਖ ਏਜੰਡਾ ਸੀ, ਅ, ਨੰਬਰ ਇੱਕ ਤੇ ਹੈ ਗਵਰਨਮੈਂਟ ਟੀਚਰ ਯੂਨੀਅਨ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਉਹਦੇ ਲਈ ਅਸੀਂ ਤਿਆਰੀ ਕਰ ਰਹੇ ਹਾਂ, ਜਿਹਦੇ ਵਿੱਚ ਨਵੀਆਂ ਕਮੇਟੀਆਂ ਦਾ ਗਠਨ ਕੀਤਾ ਜਾਣਾ ਹੈ, ਜ਼ਿਲ੍ਹਾ ਕਮੇਟੀਆਂ ਤੇ ਸਾਡੀਆਂ ਬਲਾਕ ਕਮੇਟੀਆਂ ਦਾ। ਤੇ ਉਸ ਦੇ ਨਾਲ ਹੀ ਜਿਹੜਾ ਹੁਣ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋਇਆ ਹੈ, ਉਸ ਦੇ ਵਿਰੋਧ ਦੇ ਵਿੱਚ ਵੀ ਅੱਜ ਅਸੀਂ ਇੱਥੇ ਸਾਡੇ worker, ਮਿਡ ਡੇ ਮੀਲ ਵਰਕਰ ਤੇ ਗਵਰਨਮੈਂਟ ਟੀਚਰ ਯੂਨੀਅਨ ਦੇ ਸਾਥੀ ਇਕੱਠੇ ਹੋਏ ਨੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਸਾਨੂੰ ਲਾਰੇ ਲਾਉਂਦੀ ਆ ਰਹੀ ਹੈ।
ਮੈਂ ਦੁਕਾਨ ਤੇ ਆ ਕੇ ਗੱਲ ਕਰਦਾ, ਮੈਂ ਨਾ ਬਾਈਟ ਕਰੀ ਜਾਂਦਾ ਇੱਕ।
ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਸੀ, ਭਾਵੇਂ ਅਸੀਂ ਉਹ ਡੀਏ ਦੀ ਗੱਲ ਕਰਦੇ ਹਾਂ, ਪੇ ਕਮਿਸ਼ਨ ਦੀ ਗੱਲ ਕਰਦੇ ਹਾਂ, ਜਾਂ ਮਿਡ ਡੇ ਮੀਲ ਵਰਕਰਾਂ ਨੂੰ ਘੱਟੋ ਘੱਟ ਉਜਰਤ ਦਸ ਹਜ਼ਾਰ ਰੁਪਇਆ ਦੇਣ ਦੀ ਗੱਲ ਕਰਦੇ ਹਾਂ, ਜਾਂ ਸਫਾਈ ਸੇਵਕਾਂ ਨੂੰ ਦਸ ਹਜ਼ਾਰ ਰੁਪਇਆ ਤਨਖਾਹ ਦੀ ਗੱਲ ਕਰਦੇ ਹਾਂ, ਕਿਸੇ ਦੇ ਉੱਪਰ ਵੀ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਤੇ ਜਿਨ੍ਹਾਂ ਉਮੀਦਾਂ ਦੇ ਨਾਲ ਸਾਡੇ ਮੁਲਾਜ਼ਮ ਸਾਥੀਆਂ ਤੇ ਪੰਜਾਬ ਦੇ ਲੋਕਾਂ ਨੇ ਸਰਕਾਰ ਦੀ ਚੋਣ ਕੀਤੀ ਸੀ, ਉਹਦੇ ਤੇ ਸਾਡੀ ਸਰਕਾਰ ਪੂਰੀ ਨਹੀਂ ਉਤਰੀ ਤੇ ਸਾਡੇ ਮੁਲਾਜ਼ਮ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਹੈ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਰਕਾਰ ਦਾ ਵਿਰੋਧ ਕੀਤਾ ਜਾਏ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਮਿਡ ਡੇ ਮੀਲ ਵਰਕਰ ਯੂਨੀਅਨ ਦੀ ਪੰਜਾਬ ਪ੍ਰਧਾਨ ਬਿਮਲਾ ਰਾਣੀ, ਫਾਜ਼ਿਲਕਾ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜੀ ਇੱਥੇ?
ਸਰ, ਇਹ ਸਾਨੂੰ ਦੋ ਸਾਲ ਹੋ ਗਏ ਸਰਕਾਰ ਦੇ ਨਾਲ ਲੜਦਿਆਂ। ਸਰਕਾਰ ਨੇ ਸਾਡੀ ਕੋਈ ਵੀ ਮੰਗ ਨਹੀਂ ਪੂਰੀ ਕੀਤੀ। ਸਾਨੂੰ ਦੋ ਸਾਲ ਹੋ ਗਏ, ਕਦੀ ਵਿੱਤ ਮੰਤਰੀ ਨਾਲ ਮੀਟਿੰਗ ਕਰਨ ਵਾਸਤੇ, ਕੋਈ ਬਾਰਾਂ ਮੀਟਿੰਗਾਂ ਅਸੀਂ ਵਿੱਤ ਮੰਤਰੀ ਨਾਲ ਕਰ ਲਈਆਂ, ਕੋਈ ਅਸੀਂ ਹਰਜੋਤ ਬੈਂਸ ਨਾਲ ਕਰ ਲਈਆਂ, ਉਹਦੇ ਵਿੱਚ ਸਿੱਟਾ ਕੋਈ ਨਹੀਂ ਨਿਕਲਿਆ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਵੀ ਅਸੀਂ ਸਮੇਤ ਪਰਿਵਾਰ ਅਸੀਂ ਆਮ ਆਦਮੀ ਦਾ ਪੂਰੀ ਤਰ੍ਹਾਂ ਵਿਰੋਧ ਕਰਾਂਗੇ ਘਰ ਘਰ ਜਾ ਕੇ।
ਕੀ ਮੰਗਾਂ ਨੇ ਜੀ ਤੁਹਾਡੀਆਂ?
ਸਾਡੀ ਮੰਗ ਇੱਕ, ਮੰਗਾਂ ਤਾਂ ਸਾਡੀਆਂ ਬਹੁਤ ਸੀਗੀਆਂ, ਪਰ ਅਸੀਂ ਸਰਕਾਰ ਨੂੰ ਇਹ ਗੱਲ ਕਹੀ ਸੀ ਵੀ ਜਿਹੜੀ ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ। ਅਸੀਂ ਅਠਾਰਾਂ ਹਜ਼ਾਰ ਦੀ ਮੰਗ ਕੀਤੀ ਸੀਗੀ। ਅਸੀਂ ਕਿਹਾ ਵੀ ਚਲੋ ਜਿੰਨਾ ਚਿਰ ਤੁਸੀਂ ਨਹੀਂ ਕਰਦੇ, ਓਨਾ ਚਿਰ ਜਿਹੜਾ ਸਰ ਹਰਿਆਣਾ ਪੈਟਰਨ ਆ, ਜਿਹੜਾ ਪਝੱਤਰ ਸੌ ਰੁਪਈਆ ਸਾਡਾ ਗੁਆਂਢੀ ਸੂਬਾ ਦੇ ਰਿਹਾ, ਸਾਨੂੰ ਉਹੀ ਪਝੱਤਰ ਸੌ ਹੀ ਦੇ ਦਿਓ। ਪਰ ਉਹਨਾਂ ਨੇ, ਜਿਵੇਂ ਭਗਵੰਤ ਮਾਨ ਨੇ ਇਹ ਗੱਲ ਕਹੀ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ ਮੈਂ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਦੀਆਂ ਦੁੱਗਣੀਆਂ ਤਨਖਾਹਾਂ ਕਰਾਂਗਾ, ਪਰ ਅੱਜ ਤੱਕ ਕੋਈ ਵੀ ਸਾਰਾ ਝੂਠਾ ਸਾਬਤ ਹੋਇਆ, ਕੋਈ ਅਸਲ ਸੱਚ ਸੱਚ ਸਾਬਤ ਨਹੀਂ ਹੋਇਆ।
ਹੁਣ ਕਿੰਨੀ ਤਨਖਾਹ ਮਿਲ ਰਹੀ ਹੈ ਜੀ?
ਤਿੰਨ ਹਜ਼ਾਰ ਜੀ। ਸਾਡਾ ਤਿੰਨ ਤਿੰਨ ਵਜੇ ਤੱਕ ਸਾਨੂੰ ਬਿਠਾਲਦੇ ਆ।
ਜੇਕਰ ਸ- ਤੁਹਾਡੀ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੀ?
ਨਾ ਮੰਨੀਆਂ ਗਈਆਂ ਤਾਂ ਸਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਥੱਲੇ ਸਿੱਟ ਕੇ ਵਿਖਾਵਾਂਗੇ। ਜੇ ਅਸੀਂ ਅਰਸ਼ਾਂ ਤੇ ਚੜ੍ਹਾ ਸਕਦੇ ਹਾਂ ਤਾਂ ਅਸੀਂ ਫਰਸ਼ਾਂ ਤੇ ਵੀ ਸਿੱਟਣ ਜਾਣਦੇ ਹਾਂ। ਅਸੀਂ ਇਹਨਾਂ ਦੀ ਆਮ ਆਦਮੀ ਸਰਕਾਰ ਫਰਸ਼ਾਂ ਤੇ ਲਿਆ ਕੇ।
ਮੇਰਾ ਨਾਮ ਜੈਚੰਦ ਜੀ।
ਹਾਂਜੀ।
ਮੈਂ P W D field and workshop worker union ਜਲ ਸਪਲਾਈ ਬ੍ਰਾਂਚ ਦਾ ਪ੍ਰਧਾਨ ਹਾਂ ਜੀ।
ਇਹ ਕੀ ਮੰਗਾਂ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਜੀ?
ਨਾਅਰੇਬਾਜ਼ੀ ਤਾਂ ਇਸ ਤਰ੍ਹਾਂ ਹੈ ਜੀ, ਕਿ ਇਹ ਇਹਦੇ ਵਿੱਚ ਮਿਡ ਡੇ ਮੀਲ, ਆਸ਼ਾ ਵਰਕਰ, ਸਫਾਈ ਭੈਣਾਂ, ਸਫਾਈ ਸੇਵਕ ਨੇ, ਜਿਨ੍ਹਾਂ ਦਾ ਅਸੀਂ ਸਮਰਥਨ ਦੇ ਰਹੇ ਹਾਂ ਕਿ ਸਰਕਾਰ ਕੋਲ ਇਹ ਮੰਗ ਕਰ ਰਹੇ ਹਾਂ ਕਿ ਕਾਫੀ ਲੰਬੇ ਸਮੇਂ ਤੋਂ ਇਹ ਵੀਹ ਵੀਹ ਸਾਲ ਤੋਂ ਮਹਿਕਮੇ 'ਚ ਕੰਮ ਕਰ ਰਹੀਆਂ ਨੇ, ਸਿਰਫ ਥੋੜ੍ਹੀ ਉਜਰਤ 'ਤੇ ਤਿੰਨ ਹਜ਼ਾਰ ਰੁਪਈਏ ਨਾਲ ਇੱਕ ਗੁਜ਼ਾਰਾ ਬੜਾ ਹੋਣਾ ਬੜੇ ਮੁਸ਼ਕਲ ਹੈ। ਇਸ ਦੇ ਨਾਲ ਹੀ ਇਹਨਾਂ ਦੀ ਉਜਰਤਾਂ 'ਚ ਕੋਈ ਵਾਧਾ ਨਹੀਂ ਜਾ ਰਿਹਾ ਕੀਤਾ ਜਾ ਰਿਹਾ। ਤਾਂ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਵਿਭਾਗ ਵਿੱਚ ਸ਼ਾਮਲ ਕੀਤਾ ਜਾਵੇ ਔਰ ਇਹਨਾਂ ਦੀ ਉਜਰਤਾਂ 'ਚ ਵਾਧਾ ਕਰਦੇ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਏ ਤਨਖਾਹ ਕੀਤੀ ਜਾਵੇ, ਕਿ ਪੰਜ ਸੌ ਰੁਪਏ ਡੇਲੀ ਇੱਕ ਮਜ਼ਦੂਰ ਦੀ ਵੀ ਦਿਹਾੜੀ ਹੈ, ਤਾਂ ਔਰ ਉਹਦੇ ਮੁਤਾਬਕ ਇਹਨਾਂ ਨੂੰ ਮਤਲਬ ਉਹਨਾਂ ਕੋਲ ਜਿਹੜਾ ਵੇਤਨ ਦਿੱਤਾ ਜਾਵੇ। ਇਹਦੇ ਨਾਲ ਹੀ ਅਸੀਂ ਸਰਕਾਰ ਕੋਲ ਇਹ ਵੀ ਮੰਗ ਕਰਦੇ ਹਾਂ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਜਿੰਨੇ ਵੀ ਸਾਡੇ ਮਹਿਕਮਿਆਂ ਦੇ ਅੰਦਰ ਕੱਚੇ ਮੁਲਾਜ਼ਮ ਨੇ ਜਾਂ ਕੰਟਰੈਕਟ ਵਰਕਰ ਨੇ, ਉਹਨਾਂ ਨੂੰ ਵੀ ਵਿਭਾਗ ਦੇ ਅੰਦਰ ਸ਼ਾਮਲ ਕਰਕੇ ਉਹਨਾਂ ਦੀ ਘੱਟੋ ਘੱਟ ਤਨਖਾਹ ਛੱਬੀ ਹਜ਼ਾਰ ਕੀਤੀ ਜਾਵੇ, ਜੋ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਇੱਕ ਪੱਤਰ ਵੀ ਜਾਰੀ ਕੀਤਾ ਗਿਆ ਸੀ ਕਿ ਇਹਨਾਂ ਦੀ ਛੱਬੀ ਹਜ਼ਾਰ ਤਨਖਾਹ ਤਨਖਾਹ ਕੀਤੀ ਜਾਂਦੀ ਹੈ, ਪਰ ਉਸ ਨੂੰ ਸਮੇਂ ਦੀ ਸਰਕਾਰ ਬਦਲਣ ਦੇ ਬਾਅਦ ਨੱਪ ਲਿਆ ਗਿਆ ਔਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ ਇਹ ਵਾਅਦਾ ਕੀਤਾ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿ ਜਦੋਂ ਸਾਡੀ ਸਰਕਾਰ ਬਣੇਗੀ ਤਾਂ ਕਿਸੇ ਵੀ ਕੱਚੇ ਮੁਲਾਜ਼ਮ ਨੂੰ ਅਸੀਂ ਕੱਚਾ ਨਹੀਂ ਰਹਿਣ ਦਿਆਂਗੇ ਔਰ ਉਸ ਨੂੰ ਪੱਕਾ ਕੀਤਾ ਜਾਵੇਗਾ। ਉਹ ਜਿਹੜੀ ਆਮ ਆਦਮੀ ਸਰਕਾਰ ਦੀ ਬਣੀ ਹੈ, ਉਹ ਬਿਲਕੁਲ ਝੂਠੇ ਵਾਅਦਿਆਂ ਵਾਲੀ ਸਰਕਾਰ ਬਣੀ ਹੈ ਔਰ ਮੁਲਾਜ਼ਮਾਂ ਦੇ ਜੋ ਹੱਕੀ ਤੇ ਜਾਇਜ਼ ਮੰਗਾਂ ਨੇ, ਉਹ ਸਰਾਸਰ ਖੋਹ ਕੇ ਉਹਨਾਂ ਦੇ ਹੱਕਾਂ 'ਤੇ ਦਿਨ ਦਿਹਾੜੇ ਡਾਕਾ ਮਾਰਿਆ ਜਾ ਰਿਹਾ। ਤਾਂ ਇਹਦੇ ਨਾਲ ਹੀ ਮੈਂ ਇਹ ਮੰਗ ਕਰਦਾ ਸਰਕਾਰ ਕੋਲੋਂ ਕਿ ਸਾਡੇ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇਹ ਸਮੂਹ ਜਥੇਬੰਦੀਆਂ ਪੂਰੇ ਪੰਜਾਬ ਦੇ ਇਕੱਤਰ ਹੋ ਕੇ ਚੋਣਾਂ ਦੇ ਵਿੱਚ ਇਹਨਾਂ ਨੂੰ ਪੂਰਾ ਹਰਾਵਾਂਗੇ ਔਰ ਆਪਣਾ ਪੂਰਾ ਜ਼ੋਰ ਲਾ ਕੇ ਇਹਨਾਂ ਦੀ ਸਰਕਾਰ ਨੂੰ ਬਦਲਾਵਾਂਗੇ। ਧੰਨਵਾਦ ਜੀ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।